ਔਰ ਨਸ਼ਾ ਮੈਂ ਸਮਝਦਾ ਅੱਜ ਕੇਂਦਰ ਸਰਕਾਰ ਔਰ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਦੋਨੇ ਰਲ ਮਿਲ ਕੇ ਜਿਹੜਾ ਇੱਥੇ ਇਹਨਾਂ ਦੀ ਬਦੌਲਤ ਨਾਲੇ ਜਿਹੜਾ ਨਸ਼ਾ ਇੱਥੇ ਵਿਕ ਰਿਹਾ। ਜਿੰਨਾ ਨੁਕਸਾਨ ਇਹ ਸਰਕਾਰ ਨੇ ਦੋ ਸਾਲ 'ਚ ਕਰਨਾ, ਮੈਨੂੰ ਨਹੀਂ ਲੱਗਦਾ ਵੀ ਉਹ ਨੁਕਸਾਨ ਦੀ ਅਸੀਂ ਪੂਰਤੀ ਕਰ ਲਾਂਗੇ ਜਿੰਨਾ ਕਿ ਨੁਕਸਾਨ ਸਰਕਾਰ ਕਰ ਰਹੀ ਹੈ। ਕਿ ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਅੱਜ, ਇਹ ਸਾਰੀਆਂ ਗੱਲਾਂ ਇਹਨਾਂ ਦੀਆਂ ਝੂਠੀਆਂ ਨਿਕਲੀਆਂ ਔਰ ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ ਵੀ ਇਹ ਜੁਮਲਿਆਂ ਦੀ ਸਰਕਾਰ ਹੈ। ਪੈਨਸ਼ਨਾਂ ਨੇ ਜਿਵੇਂ ਹੁਣ ਸ਼ਗਨ ਸਕੀਮਾਂ ਸਾਰੀਆਂ ਕੁਝ ਬੰਦ ਬੰਦ ਹੋ ਗਿਆ ਅੱਜ ਪੰਜਾਬ ਦੇ ਵਿੱਚ, ਇਹ ਸਾਰੀਆਂ ਸਹੂਲਤਾਂ ਆਉਣ ਵਾਲੇ ਸਮੇਂ 'ਚ ਬੰਦ ਹੋ ਜਾਣਗੀਆਂ ਔਰ ਜਿਹੜਾ ਸੂਬਾ ਮਾੜੇ ਹਾਲਾਤਾਂ 'ਚ ਨੂੰ ਸੂਬਾ ਗੁਜ਼ਰੇਗਾ। ਕੇਜਰੀਵਾਲ ਸਾਹਿਬ ਹੋ ਗਏ, ਇਹ ਸਾਰੇ ਜੇਲ੍ਹਾਂ ਦੇ ਵਿੱਚ ਬੰਦ ਨੇ। ਜੇਲ੍ਹਾਂ 'ਚ ਬੰਦ ਕੋਈ ਸੰਘਰਸ਼ ਕਰਨ ਦੇ ਰੂਪ ਦੇ ਵਿੱਚ ਨਹੀਂ ਹੈਗੇ, ਇਹ ਜੇਲ੍ਹਾਂ 'ਚ ਬੰਦ ਇਹ ਕਰਪਸ਼ਨ ਕਰਨ ਦੇ ਮੁੱਦੇ 'ਚ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਅਤੇ ਸੀਨੀਅਰ ਮੀਤ ਪ੍ਰਧਾਨ ਬਲਜੀਤ ਸਿੰਘ ਭੁੱਟਾ ਨਾਲ ਗੱਲਬਾਤ ਕਰਾਂਗੇ। ਉਹਨਾਂ ਦਾ ਕੀ ਕਹਿਣਾ ਹੈ ਕਿ ਜਿਵੇਂ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਾ ਹੈ ਤੇ ਰਾਜਨੀਤਿਕ ਲੋਕਾਂ ਵੱਲੋਂ ਜਿੱਥੇ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ, ਸੋ ਉੱਥੇ ਦੱਸ ਦਈਏ ਕਿ ਦਲ ਬਦਲੂਆਂ ਦਾ ਵੀ ਦੌਰ ਜਾਰੀ ਹੈ। ਗੱਲਬਾਤ ਕਰਦੇ ਹਾਂ ਬਲਜੀਤ ਸਿੰਘ ਭੁੱਟਾ ਨਾਲ। ਭੁੱਟਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੁੱਟਾ ਜੀ, ਜੇਕਰ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਅਟਾਰੀ ਤੋਂ ਸ਼ੁਰੂ ਕੀਤੀ ਗਈ ਹੈ, ਜਿਹੜੀ ਪੜਾਅ ਬੜੇ ਪੜਾਅ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਕੱਢੀ ਜਾ ਰਹੀ ਹੈ, ਕਿਵੇਂ ਦੇਖਦੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ, ਜੋ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਉਹਨਾਂ ਦੀ ਅਗਵਾਈ ਦੇ ਵਿੱਚ ਕੱਢੀ ਜਾ ਰਹੀ ਹੈ, ਉਹਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਹੁੰਗਾਰਾ ਮਿਲ ਰਿਹਾ, ਕਿਉਂਕਿ ਅੱਜ ਪੰਜਾਬ ਦੇ ਜਿੱਥੇ ਲੋਕਾਂ ਦੇ ਵਿੱਚ ਬੜੀ ਵੱਡੀ ਜਿਹੜੀ ਇੱਕ ਲਹਿਰ ਬਣੀ ਹੈ, ਉੱਥੇ ਅੱਜ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਪਾਰਟੀ ਨਾਲ ਟੁੱਟ ਕੇ ਬਹੁਤ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਨੇ, ਜਾਂ ਜਿਹੜੇ ਲੋਕ ਕਿਸੇ ਕਾਰਨ ਜਾਂ ਬੀ ਜੇ ਪੀ ਦੇ ਨਾਲ ਰਹਿਣ ਕਰਕੇ ਕਾਫੀ ਨਾਰਾਜ਼ਗੀਆਂ ਸੀ, ਉਹ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਨਾਲ ਤੁਰ ਪਏ। ਔਰ ਦੇਖਿਆ ਸੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਨੌਜਵਾਨ, ਸਾਡੇ ਸਤਿਕਾਰਯੋਗ ਬਜ਼ੁਰਗ, ਟਕਸਾਲੀ ਅਕਾਲੀ ਸਾਰੇ ਜਿਹੜੇ ਆਪਣੇ ਆਪਣੇ ਸਾਧਨਾਂ ਦੇ ਰਾਹੀਂ ਪੰਜਾਬ ਬਚਾਓ ਯਾਤਰਾ ਦੇ ਵਿੱਚ ਪਹੁੰਚੇ। ਔਰ ਲੋਕ ਅੱਜ ਪੰਜਾਬ ਦੇ ਵਿੱਚ ਸੱਥਾਂ ਦੇ ਵਿੱਚ ਗੱਲਾਂ ਹੋ ਰਹੀਆਂ ਨੇ। ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਨੂੰ ਯਾਦ ਕਰ ਰਹੇ ਨੇ ਔਰ ਜਿਹੜੇ ਬੜੇ ਵੱਡੇ ਇਲਜ਼ਾਮ ਲਾ ਕੇ ਔਰ ਝੂਠੀਆਂ ਗੱਲਾਂ ਕਰਕੇ, ਚਾਹੇ ਕਾਂਗਰਸ ਨੇ ਪਿਛਲੇ ਸਮੇਂ ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ, ਟੋਟਲੀ ਕਰਜ਼ਾ, ਚਾਹੇ ਉਹ ਕਿਸੇ ਆੜ੍ਹਤੀ ਦਾ, ਚਾਹੇ ਕਿਸੇ ਸ਼ਾਹੂਕਾਰ ਦਾ, ਚਾਹੇ ਕਿਸੇ ਬੈਂਕ ਦਾ, ਸਾਰੇ ਕਰਜ਼ੇ 'ਤੇ ਲਕੀਰ ਮਾਰਨ ਦੀ ਗੱਲ ਕਰਕੇ, ਬੱਚਿਆਂ ਨੂੰ ਲੈਪਟਾਪ ਤੋਂ ਦੇਣ ਦੀ ਗੱਲ ਕਰਕੇ ਕਾਂਗਰਸ ਨੇ ਪਿਛਲੇ ਸਮੇਂ ਸੱਤਾ ਦੇ ਵਿੱਚ ਆਈ ਔਰ ਪੰਜ ਸਾਲ ਦੇ ਵਿੱਚ ਆਪਣਾ ਕੋਈ ਵਾਅਦਾ ਜਿਹੜਾ ਨਾ ਕਰਜ਼ਾ ਮਾਫੀ ਦਾ ਵਾਅਦਾ ਪੂਰਾ ਕਰ ਸਕੀ, ਨਾ ਘਰ ਘਰ ਨੌਕਰੀ ਦੇਣ ਦਾ ਵਾਅਦਾ ਕ ਪੂਰਾ ਕਰ ਸਕੀ। ਔਰ ਉਸ ਤੋਂ ਦੁਖੀ ਹੋ ਕੇ ਤੀਜਾ ਬਦਲਾਅ ਜਿਹੜਾ ਪੰਜਾਬ ਦੇ ਵਿੱਚ ਆਇਆ। ਔਰ ਉਸ ਬਦਲਾਅ ਦੇ ਵਿੱਚ ਦੇਖੋ ਤੁਸੀਂ ਪੰਜਾਬ ਦੇ ਵਿੱਚ ਕਿਵੇਂ ਉਹਨਾਂ ਨੇ ਝੂਠ ਬੋਲਿਆ ਔਰ ਝੂਠ ਬੋਲ ਕੇ ਹਰ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ ਮਿਲੇਗਾ ਔਰ ਅਸੀਂ ਹਰ ਤਰ੍ਹਾਂ ਦੀ ਸਹੂਲਤ ਜਿਹੜਾ ਲੋਕਾਂ ਨੂੰ ਦੇਵਾਂਗੇ, ਚਾਹੇ ਰੇਤਾ ਪੰਜ ਰੁਪਏ ਫੁੱਟ, ਸਾਢੇ ਪੰਜ ਰੁਪਏ ਫੁੱਟ ਦੇਵਾਂਗੇ। ਅੱਜ ਰੇਤਾ ਬਜਰੀ ਆਮ ਬੰਦਾ ਜਿਹੜਾ ਘਰ ਨਹੀਂ ਬਣਾ ਸਕਦਾ, ਅੱਜ ਚਾਲੀ ਹਜ਼ਾਰ ਦਾ ਟਿੱਪਰ ਹੋ ਗਿਆ। ਔਰ ਜਿਹੜੇ ਲੋਕ ਟਿੱਚਰਾਂ ਕਰਦੇ ਸੀ ਵੀ ਐਂ ਟਿੱਪਰ ਫਲਾਣੇ ਦੇ ਫਿਰਦੇ ਨੇ, ਫਲਾਣੇ ਦੇ ਫਿਰਦੇ ਨੇ, ਅੱਜ ਉਹੀ ਟਿੱਪਰ ਨੇ ਜਿਹੜੇ ਓਵਰਲੋਡ ਟਿੱਪਰ ਸੜਕਾਂ ਤੋੜਦੇ ਫਿਰਦੇ ਨੇ। ਔਰ ਇਹਨਾਂ ਦੇ ਕਈ ਐਮ ਐਲ ਏ ਮੰਤਰੀ ਨਜਾਇਜ਼ ਮਾਈਨਿੰਗ ਦੇ ਵਿੱਚ ਰਲੇ ਮਿਲੇ ਹੋਏ ਨੇ। ਅਫਸਰ ਉੱਚ ਉੱਚ ਕੋਟੀ ਦੇ ਜਿਹੜੇ ਅਫਸਰ ਨੇ ਉਹ ਇਸ ਮਾਈਨਿੰਗ ਦੇ ਧੰਦੇ ਦੇ ਵਿੱਚ ਮਿਲੇ ਹੋਏ ਨੇ। ਸੋ ਇਸੇ ਤਰੀਕੇ ਨਾਲ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਹੈ ਉਹਦੇ ਵਿੱਚ ਇੱਕ ਬਹੁਤ ਵੱਡੀ ਖੜੋਤ ਆ ਗਈ। ਅੱਜ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨੇ ਉਹ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਸੜਕਾਂ ਦੀ ਰਿਪੇਅਰ ਤੱਕ ਨਹੀਂ ਹੋਈ ਦੋ ਸਾਲ ਦੇ ਵਿੱਚ, ਢਾਈ ਸਾਲ ਦੇ ਵਿੱਚ, ਸਵਾ ਸਾਲ, ਦੋ ਸਾਲ ਦੇ ਵਿੱਚ। ਔਰ ਉਮੀਦ ਵੀ ਨਹੀਂ ਹੈ ਕਿਉਂਕਿ ਪਿਛਲਾ ਤਿੰਨ ਸਾਲ ਦਾ ਜਿਹੜਾ ਬੈਕਲੌਗ ਹੈ ਉਹ ਇਕੱਠਾ ਹੋ ਗਿਆ। ਅੱਜ ਇਹਦੀ ਮੈਂ ਮੋਟੇ ਤੌਰ 'ਤੇ ਤੁਹਾਨੂੰ ਗੱਲ ਦੱਸਦਾ ਨਾ ਵੀ ਜਿਵੇਂ ਇੱਕ ਸਾਲ ਦੇ ਵਿੱਚ ਜੇ ਪੰਜ ਸੌ ਸੜਕ ਸਾਡੀ ਬਣਨੀ ਡਿਊ ਹੋ ਰਹੀ ਹੈ ਤਾਂ ਦੋ ਸਾਲ ਦੇ ਵਿੱਚ ਮੰਨ ਲਓ ਹਜ਼ਾਰ ਹੋ ਗਈ, ਤਿੰਨ ਸਾਲ ਦੇ ਵਿੱਚ ਆਹ ਇਕੱਤੀ ਮਾਰਚ ਨੂੰ ਤਿੰਨ ਸਾਲ ਦਾ ਜਿਹੜਾ ਬੈਕਲੌਗ ਹੈ, ਤਿੰਨ ਚਾਰ ਸਾਲ ਦਾ ਬੈਕਲੌਗ ਇਕੱਠਾ ਹੋ ਗਿਆ। ਇੰਨੀਆਂ ਸੜਕਾਂ ਇੱਕਦਮ ਕਿਵੇਂ ਬਣਨਗੀਆਂ? ਸੋ ਇਹ ਜਿਹੜਾ ਅੱਜ ਅਸੀਂ ਦੇਖ ਦੇਖ ਰਹੇ ਹਾਂ ਜੋ ਵੀ ਜਿਹੜੀਆਂ ਗੱਲਾਂ ਕੀਤੀਆਂ, ਚਾਹੇ ਜਿਹੜੀ ਹੈ ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਕੀਤੀਆਂ ਵੀ ਐਕਸਾਈਜ਼ ਡਿਪਾਰਟਮੈਂਟ ਦੀ ਅਸੀਂ ਐਂ ਇਨਕਮ ਵਧਾਵਾਂਗੇ, ਅਸੀਂ ਇਹ ਕਰਾਂਗੇ। ਔਰ ਦੇਖਿਆ ਅਸੀਂ ਜਿਵੇਂ ਇਹਨਾਂ ਨੇ ਇੰਨਾ ਕੁ ਝੂਠਾ ਪ੍ਰਚਾਰ ਕੀਤਾ, ਤੁਸੀਂ ਦੇਖ ਸਕਦੇ ਹੋ ਪਿਛਲੇ ਸਮੇਂ ਵੀ ਕਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਸਾਡਾ ਸਰਮਾਇਆ ਪੰਜਾਬ ਦਾ ਵਰਤ ਕੇ ਗੁਜਰਾਤ ਤੱਕ ਦੀਆਂ ਚੋਣਾਂ ਦੇ ਵਿੱਚ ਪੰਜਾਬ ਦਾ ਸਰਮਾਇਆ ਲੱਗਿਆ। ਔਰ ਮੈਂ ਸਮਝਦਾ ਸਿੱਧੇ ਤੌਰ 'ਤੇ ਸਾਡਾ ਨੁਕਸਾਨ ਹੈ। ਔਰ ਅੱਜ ਪੰਜਾਬ ਦੇ ਲੋਕ ਇਸੇ ਕਰਕੇ, ਇਸੇ ਪੱਖੋਂ ਜਿਹੜਾ ਪੰਜਾਬ ਦੇ ਲੋਕਾਂ ਦੇ ਵਿੱਚ ਬੜੀ ਨਾਰਾਜ਼ਗੀ ਹੈ। ਔਰ ਉਸ ਨਾਰਾਜ਼ਗੀ ਨੂੰ ਲੈ ਕੇ ਹੀ ਅੱਜ ਜਿਹੜੇ ਲੋਕ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜੇ ਜੁੜ ਰਹੇ ਨੇ। ਔਰ ਇਸੇ ਕਰਕੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਵੱਡਾ ਜਿਹੜੇ ਇਕੱਠ ਹੋ ਰਹੇ ਨੇ। ਔਰ ਕਿਉਂਕਿ ਬੜਾ ਵੱਡਾ ਡਿਸੀਜਨ ਲਿਆ ਪਾਰਟੀ ਪ੍ਰਧਾਨ ਨੇ ਔਰ ਸਾਡੀ ਸਮੁੱਚੀ ਸੀਨੀਅਰ ਲੀਡਰਸ਼ਿਪ ਨੇ, ਕਿਉਂਕਿ ਕਿਸਾਨਾਂ ਦੀ ਮੰਗ ਸੀ ਜਿਹੜੀ ਕਿਸਾਨਾਂ ਨੇ ਪਿਛਲੇ ਸਮੇਂ ਸੰਘਰਸ਼ ਕੀਤਾ ਦੋ ਸਾਲ ਤੋਂ ਪਹਿਲਾਂ, ਜਿਹੜਾ ਉੱਥੇ ਲਗਾਤਾਰ ਬੈਠ ਕੇ ਇੰਨੀਆਂ ਸੱਤ ਸੌ ਅੱਠ ਸੌ ਜਾਨ ਸਾਡੇ ਕਿਸਾਨਾਂ ਨੇ ਉੱਥੇ ਗਵਾਈ ਆਪਣੀ ਔਰ ਸੰਘਰਸ਼ ਕੀਤਾ। ਕੇਂਦਰ ਸਰਕਾਰ ਨੇ ਕਮਿਟਮੈਂਟ ਕੀਤੀ ਵੀ ਅਸੀਂ ਤੁਹਾਨੂੰ ਤੇਈ ਦੀਆਂ ਤੇਈ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ, ਪਰ ਤੁਸੀਂ ਦੇਖੋ ਦੋ ਸਾਲ ਦਾ ਸਮਾਂ ਬੀਤ ਗਿਆ, ਅਜੇ ਤੱਕ ਕੇਂਦਰ ਸਰਕਾਰ ਨੇ ਇੱਕ ਵੀ ਫਸਲ 'ਤੇ ਐਮ ਐਸ ਪੀ ਨਹੀਂ ਦਿੱਤੀ। ਔਰ ਜਿਹੜੇ ਬੰਦੀ ਸਿੰਘ ਲੰਮੀ ਸ ਲੰਮੇ ਸਮੇਂ ਤੋਂ ਸਜ਼ਾਵਾਂ ਆਪਣੀਆਂ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਅੱਜ ਵੀ ਨਜ਼ਰਬੰਦ ਕਰੇ ਹੋਏ ਨੇ, ਉਹਨਾਂ ਨੂੰ ਮੰਗ ਕਰ ਰਿਹਾ ਸਮੁੱਚੇ ਪੰਜਾਬ ਦਾ ਹਰ ਨੌਜਵਾਨ, ਹਰ ਬਜ਼ੁਰਗ, ਹਰ ਮਾਂ ਸਾਡੀ, ਹਰ ਭੈਣ ਵੀ ਉਹਨਾਂ ਨੂੰ ਉੱਥੋਂ ਰਿਹਾ ਕੀਤਾ ਜਾਵੇ। ਔਰ ਉਹਦੇ ਵਿੱਚ ਮੈਂ ਸਮਝਦਾ ਬਰਾਬਰ ਦੀ ਭਾਗੀਦਾਰ ਜਿੱਥੇ ਬੀ ਜੇ ਪੀ ਕਈ ਜਿਹੜੀ ਉਹਦੇ ਉੱਤੇ ਬੰਦੀ ਸਿੰਘਾਂ ਨੂੰ ਛੱਡਣ ਦੇ ਵਿੱਚ ਆਪਣਾ ਪੂਰਾ ਨਾਂ ਛੱਡਣ ਦੇ ਵਿੱਚ ਪੂਰਾ ਇਹਨਾਂ ਦਾ ਯੋਗਦਾਨ ਹੈ, ਪੂਰਾ ਹਿੱਸਾ ਬਣੇ ਹੋਏ ਨੇ। ਉੱਥੇ ਆਮ ਆਦਮੀ ਪਾਰਟੀ ਬਣੀ ਹੈ। ਕਹਿੰਦੇ ਕਈ ਸਟੇਟਾਂ ਜਿਵੇਂ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਸਰਕਾਰ, ਉੱਥੋਂ ਜੇ ਲਿਖ ਕੇ ਦਿੰਦੇ ਨੇ ਤਾਂ ਵੀ ਦੋ ਤਿੰਨ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਔਰ ਉਹਦੇ ਵਿੱਚ ਮੈਂ ਸਮਝਦਾ ਇਹ ਦੋਨੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਬਰਾਬਰ ਦੇ ਭਾਗੀਦਾਰ ਨੇ। ਔਰ ਉਹਨੇ ਦੋਨੇ ਗੱਲਾਂ ਨੂੰ ਲੈ ਕੇ, ਕਿਸਾਨੀ ਦੇ ਮੁੱਦੇ ਨੂੰ ਅਤੇ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਗੱਲ ਨਾ ਕਿਸੇ ਪਾਸੇ ਨੂੰ ਮੁੱਕੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਜਿਹੜਾ ਨਾਤਾ ਤੋੜ ਲਿਆ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਪੰਜਾਬੀਆਂ ਦੀ ਨਿਰੋਲ ਪਾਰਟੀ ਹੈ ਔਰ ਇਸੇ ਅੱਜ ਉਹਨੂੰ ਮੈਦਾਨ 'ਚ ਲੈ ਕੇ ਆਈ ਹੈ। ਔਰ ਦੂਜੇ ਪਾਸੇ ਜੇ ਅਸੀਂ ਜਿਹੜੀ ਪਾਰਟੀ ਬੜੀ ਇਮਾਨਦਾਰੀ ਦਾ ਮੁਖੜਾ ਬਣਾ ਕੇ ਪੰਜਾਬ ਦੇ ਲੋਕਾਂ 'ਚ ਆਈ, ਅੱਜ ਉਹਨਾਂ ਦੇ ਜਿਹੜੇ ਆਕਾ ਨੇ, ਜਿਹੜੇ ਉਹਨਾਂ ਦੇ ਪਾਰਟੀਆਂ ਦੇ ਮੇਨ ਪ੍ਰਧਾਨ ਨੇ ਔਰ ਜਿਹੜੇ ਪਾਰਟੀ ਨੂੰ ਚਲਾਉਣ ਵਾਲੇ ਥੱਲੇ ਵਾਲੇ ਮੈਂਬਰ ਸੀ, ਚਾਹੇ ਸਿਸੋਦੀਆ ਵਰਗੇ, ਕੇਜਰੀਵਾਲ ਸਾਹਿਬ ਹੋ ਗਏ, ਇਹ ਸਾਰੇ ਜੇਲ੍ਹਾਂ ਦੇ ਵਿੱਚ ਬੰਦ ਨੇ।
ਹੂੰ
ਜੇਲ੍ਹਾਂ 'ਚ ਬੰਦ ਕੋਈ ਸੰਘਰਸ਼ ਕਰਨ ਦੇ ਰੂਪ ਦੇ ਵਿੱਚ ਨਹੀਂ ਹੈਗੇ, ਇਹ ਜੇਲ੍ਹਾਂ 'ਚ ਬੰਦ ਇਹ ਕਰਪਸ਼ਨ ਕਰਨ ਦੇ ਮੁੱਦੇ 'ਚ ਨੇ। ਸੋ ਇਸ ਕਰਕੇ ਮੈਂ ਸਮਝਦਾ ਅੱਜ ਪੰਜਾਬ ਦੇ ਲੋਕਾਂ ਨੇ ਸਾਰੇ ਪਾਰਟੀਆਂ ਦਾ ਜਿਹੜਾ ਸਿਸਟਮ ਦੇਖ ਲਿਆ।
ਨਹੀਂ, ਆਮ ਆਦਮੀ ਪਾਰਟੀ ਤੁਸੀਂ ਕਹਿੰਦੇ ਕਰਪਸ਼ਨ ਦੇ ਮੁੱਦੇ ਨੂੰ ਲੈ ਕੇ ਜੇਲ੍ਹਾਂ 'ਚ ਬੰਦ ਆ, ਉਹਨਾਂ ਨੇ ਕਿਹਾ ਸੀ ਕਰਪਸ਼ਨ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾਊਗਾ, ਨਸ਼ੇ ਨੂੰ ਖਤਮ ਕੀਤਾ ਜਾਊਗਾ।
ਦੇਖੋ, ਪਾ ਨਸ਼ਾ ਜਿਹੜਾ ਅੱਜ ਬਹੁਤ ਜ਼ਿਆਦਾ ਨਸ਼ਾ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਗੁਆਂਢੀ ਸੂਬਿਆਂ 'ਚ ਸਾਰਿਆਂ 'ਚ ਨਸ਼ਾ ਚੱਲ ਰਿਹਾ। ਔਰ ਨਸ਼ਾ ਮੈਂ ਸਮਝਦਾ ਅੱਜ ਕੇਂਦਰ ਸਰਕਾਰ ਔਰ ਬੀਜੇ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਦੋਨੇ ਰਲ ਮਿਲ ਕੇ ਜਿਹੜਾ ਇੱਥੇ ਇਹਨਾਂ ਦੀ ਬਦੌਲਤ ਨਾਲੇ ਜਿਹੜਾ ਨਸ਼ਾ ਇੱਥੇ ਵਿਕ ਰਿਹਾ। ਨਹੀਂ, ਮੈਂ ਸਮਝਦਾ ਇੱਕ ਜਿਹੜਾ ਇੱਕ ਇੱਕ ਵੀ ਨਸ਼ਾ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ ਕਿਤੇ ਵੀ ਨਹੀਂ ਵਿਕ ਸਕਦਾ। ਜੇ ਸਰਕਾਰ ਚਾਹੇ ਤਾਂ ਇੱਕ ਮਿੰਟ 'ਚ ਨਸ਼ਾ ਬੰਦ ਕਰ ਸਕਦੀ ਹੈ। ਸਾਰਾ ਕੁਛ ਇਹਨਾਂ ਨੂੰ ਪਤਾ, ਇਹਨਾਂ ਨੂੰ ਚੋਰਾਂ ਦਾ ਵੀ ਪਤਾ, ਇਹਨਾਂ ਨੂੰ ਨਸ਼ਾ ਵੇਚਣ ਦਾ ਵੀ ਪਤਾ, ਸਾਰਾ ਕੁਛ ਪਤਾ। ਅੱਜ ਨਸ਼ਾ ਬੰਦ ਕਰਨ ਦੀ ਲੋੜ ਹੈ। ਔਰ ਬਲਕਿ ਜੇ ਅਸੀਂ ਦੇਸ਼ ਦੀ ਤਰੱਕੀ ਚਾਹੁੰਦੇ ਹਾਂ, ਜੇ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ, ਤਾਂ ਸਾਨੂੰ ਅੱਜ ਜਿਹੜਾ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਅਟਾਰੀ ਬਾਰਡਰ ਹੈ, ਇਹ ਬਾਰਡਰ ਸਾਨੂੰ ਖੋਲ੍ਹਣਾ ਚਾਹੀਦਾ। ਔਰ ਜਿੱਥੇ ਦੋ ਸੌ ਪਰਸੈਂਟ ਦੀ ਐਕਸਾਈਜ਼ ਡਿਊ ਜਿਹੜੀ ਡਿਊਟੀ ਆ ਉੱਥੇ ਲੱਗੀ ਹੋਈ ਹੈ, ਕੋਈ ਵੀ ਚੀਜ਼ ਅਸੀਂ ਉੱਥੇ ਨਿਰਯਾਤ ਨਹੀਂ ਕਰ ਸਕਦੇ, ਕੋਈ ਵੀ ਚੀਜ਼ ਅਸੀਂ ਉੱਧਰਲੀ ਕੰਟਰੀ ਦੇ ਵਿੱਚ ਭੇਜ ਨਹੀਂ ਸਕਦੇ। ਔਰ ਜੇ ਭੇਜ ਸਕਦੇ ਹਾਂ ਤਾਂ ਸਾਨੂੰ ਵਾਇਆ ਇੱਥੋਂ ਗੁਜਰਾਤ, ਗੁਜਰਾਤ ਤੋਂ ਦੁਬਈ, ਦੁਬਈ ਤੋਂ ਸਾਨੂੰ ਪਾਕਿਸਤਾਨ ਜਿਹੜੀ ਉੱਧਰ ਜਾਂਦੀ ਹੈ। ਅੱਜ ਉੱਥੇ ਇੰਨੀਆਂ ਕੁ ਮਹਿੰਗੀਆਂ, ਇੰਨੀ ਕੁ ਮਹਿੰਗਾਈ ਹੈ ਵੀ ਇੱਧਰ ਨਾਲੋਂ ਪੰਜ ਗੁਣਾ ਜ਼ਿਆਦਾ ਰੇਟ ਨੇ। ਇੱਥੋਂ ਸਿਰਫ ਅਸੀਂ ਡੇਢ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ 'ਤੇ ਅਸੀਂ ਟਰੈਕਟਰਾਂ ਟਰਾਲੀਆਂ ਨਾਲ ਵੀ ਜਿਹੜਾ ਅੱਗੇ ਜਾ ਕੇ ਆਪਣਾ ਕਿਸਾਨ ਹਰ ਚੀਜ਼ ਨੂੰ ਵੇਚ ਸਕਦਾ। ਹੋਰ ਵੀ ਅਸੀਂ ਜਿਹੜੇ ਸਾਡੇ ਵਪਾਰੀ ਨੇ ਉਹ ਵਪਾਰ, ਸਾਡੀ ਇੰਡਸਟਰੀ ਆ ਲੁਧਿਆਣੇ ਦੇ ਵਿੱਚ ਕਿੱਡੀ ਵੱਡੀ ਇੰਡਸਟਰੀ ਆ, ਸਾਡੀ ਗੋਬਿੰਦਗੜ੍ਹ ਦੇ ਵਿੱਚ ਕਿੱਡੀ ਵੱਡੀ ਇੰਡਸਟਰੀ ਹੈ, ਇਹ ਸਾਰੇ ਇੰਡਸਟਰੀਸਟ ਵੀ ਉੱਧਰ ਚੀਜ਼ਾਂ ਵੇਚ ਸਕਦੇ ਨੇ। ਸੋ ਮੈਂ ਸਮਝਦਾ ਅੱਜ ਸਰਕਾਰਾਂ ਨੂੰ ਨਸ਼ਾ ਰੋਕਣਾ ਚਾਹੀਦਾ ਔਰ ਵਪਾਰ ਆ ਜਿਹੜਾ ਇਹਦੇ ਲਈ ਪੰਜਾਬ ਦਾ ਬਾਰਡਰ ਆ ਜਿਹੜਾ ਇਹ ਖੋਲ੍ਹਣਾ ਚਾਹੀਦਾ, ਤਾਂ ਕਿ ਸਾਡਾ ਜਿਹੜਾ ਅਸੀਂ ਜਿਹੜਾ ਉੱਧਰ ਇੰਨੀ ਜ਼ਿਆਦਾ ਮਹਿੰਗਾਈ ਹੈ ਕਿਤੇ ਉਹ ਲੋਕਾਂ ਨੂੰ ਵੀ ਰਾਹਤ ਮਿਲੇ ਔਰ ਸਾਡੇ ਲੋਕ ਜਿਹੜੇ ਇੱਧਰਲੇ ਲੋਕ ਨੇ ਖੁਸ਼ਹਾਲ ਹੋਣ, ਇਹਨਾਂ ਦੀ ਜਿਹੜੀ ਕੋਈ ਵੀ ਚੀਜ਼ ਆ ਉੱਧਰ ਜਾ ਕੇ ਉਹਦਾ ਮੁੱਲ ਮਿਲੇ ਉਹਨਾਂ ਨੂੰ।
ਭੁੱਟਾ ਜੀ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈ ਕਿ ਨਸ਼ਾ ਸਰਕਾਰਾਂ ਨੂੰ ਪਤਾ ਕਿ ਕਿੱਥੇ ਕਿੱਥੇ ਵਿਕ ਰਿਹਾ, ਕਿ ਸਰਕਾਰਾਂ ਬੰਦ ਕਰ ਸਕਦੀਆਂ ਨੇ। ਅਕਾਲੀ ਸਰਕਾਰ ਵੀ ਰਹੀ, ਉਸ ਸਮੇਂ ਕਿਉਂ ਨਹੀਂ ਬੰਦ ਹੋਈ?
ਦੇਖੋ, ਇਹ ਮੈਂ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਨਸ਼ਾ, ਸਾਰੀਆਂ ਸਰਕਾਰਾਂ 'ਚ ਨਸ਼ੇ ਵਾਲੇ ਲੋਕ ਨੇ ਜਿਹੜੇ ਨਸ਼ੇ ਦੇ ਸੁਦਾਗਰ ਨੇ, ਉਹ ਆਪਣਾ ਕੰਮ ਕਰਦੇ ਰਹੇ ਨੇ ਔਰ ਜੇ ਕਿਤੇ ਨਾ ਕਿਤੇ ਕਿਸੇ ਤੋਂ ਕੋਈ ਗਲਤੀ ਹੋਈ ਤਾਂ ਲੋਕਾਂ ਨੇ ਉਹਨਾਂ ਨੂੰ ਭੁੰਜੇ ਬਿਠਾ ਲਿੱਤਾ।
ਹੂੰ ਹੂੰ
ਅੱਜ ਮੈਂ ਸਮਝਦਾ ਇਹ ਗੱਲਾਂ ਤੋਂ ਸਬਕ ਲੈਣਾ ਚਾਹੀਦਾ ਸਾਨੂੰ। ਇਹ ਟੋਟਲੀ ਜੇ ਕਿਤੇ ਵੀ ਕੋਈ ਨਸ਼ਾ ਵਿਕਦਾ, ਚਾਹੇ ਕਿਸੇ ਵੀ ਸਰਕਾਰ ਨੇ ਜਾਂ ਕਿਸੇ ਵੀ ਅਫਸਰ ਨੇ ਕਿਸੇ ਦੀ ਮਿਲੀ ਭੁਗਤ ਨਾਲ ਵੇਚਿਆ, ਤਾਂ ਅੱਜ ਉਹਨਾਂ ਨੂੰ ਸਾਨੂੰ ਪਛਾਣਨ ਦੀ ਲੋੜ ਹੈ। ਉਹਨਾਂ ਲੋਕਾਂ 'ਤੇ, ਉਹਨਾਂ ਅਫਸਰਾਂ ਦੇ ਉੱਤੇ ਸਾਨੂੰ ਕਾਰਵਾਈ ਕਰਨ ਦੀ ਲੋੜ ਹੈ। ਇਹ ਬਿਲਕੁਲ ਸਾਫ਼ ਸੁਥਰਾ ਜੇ ਅਸੀਂ ਸਮਾਜ ਬਣਾਉਣਾ, ਚੰਗਾ ਸਮਾਜ ਬਣਾਉਣਾ, ਤਾਂ ਸਾਨੂੰ ਉਹਨਾਂ ਲੋਕਾਂ ਨੂੰ ਵਾਚਣਾ ਪੈਣਾ, ਦੇਖਣਾ ਪੈਣਾ ਔਰ ਚੰਗੇ ਲੋਕਾਂ ਨੂੰ ਸਾਨੂੰ ਅੱਗੇ ਲੈ ਕੇ ਆਉਣਾ ਪੈਣਾ, ਜਿਹੜੇ ਪੰਜਾਬ ਦੀ ਚੰਗ ਚੰਗੀ ਸੋਚ ਰੱਖਦੇ ਹੋਣ ਪੰਜਾਬ ਦੇ ਲਈ ਔਰ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਨੇ। ਔਰ ਮੈਂ ਸਮਝਦਾ ਅੱਜ ਬੜਾ ਜਿਹੜਾ ਲੋਕ ਸਮਝਦਾਰੀ ਨਾਲ ਕੰਮ ਲੈ ਰਹੇ ਨੇ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜੀ ਅੱਜ ਕੇਵਲ ਪੰਜਾਬ ਦੀ ਪਾਰਟੀ, ਖੇਤਰੀ ਪਾਰਟੀ, ਸਾਡੀ ਆਪਣੀ ਪਾਰਟੀ, ਉਹਦੇ ਨਾਲ ਲੋਕ ਇਸੇ ਕਰਕੇ ਜੁੜੇ ਨੇ। ਇਸੇ ਕਰਕੇ ਅੱਜ ਦਿੱਲੀ ਵਾਲੀਆਂ ਪਾਰਟੀਆਂ ਨਾਲ ਲੋਕਾਂ ਨੇ ਆਪਣਾ ਨਾਤਾ ਜਿਹੜਾ ਤੋੜ ਲਿਆ।
ਖੇਤਰੀ ਪਾਰਟੀ ਦੀ ਗੱਲ ਕਰਦੇ ਹਾਂ ਆਪਾਂ, ਕਿਉਂ ਦੋ ਹੀ ਸੀਟਾਂ ਮਿਲੀਆਂ ਵਿਧਾਨ ਸਭਾ ਦੇ ਵਿੱਚ? ਕਾਰਨ ਕੀ ਰਿਹਾ ਕਿ ਖੇਤਰੀ ਪਾਰਟੀ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਹਾਰ ਦਾ ਸਾਹਮਣਾ ਕਰਨਾ?
ਦੇਖੋ, ਉਸ ਸਮੇਂ ਗੱਲ ਇਹ ਹੈ ਵੀ ਲੋਕਾਂ ਦੇ ਵਿੱਚ ਇੱਕ ਇਹੋ ਜਿਹੀ ਹੋੜ ਸੀਗੀ, ਲੋਕਾਂ ਦੇ ਵਿੱਚ ਇਹੋ ਜਿਹੀ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਭੁਲੇਖਾ ਸੀ ਵੀ ਅਸੀਂ ਸਾਰੇ ਲੋਕਾਂ ਦੇ ਰਾਜ ਦੇਖ ਲਏ, ਵੀ ਸ਼ਾਇਦ ਅਸੀਂ ਤੀਜਾ ਬਦਲ ਇੱਥੇ ਜਿਹੜਾ ਲਿਆਈਏ ਔਰ ਲਿਆ ਕੇ ਸਾਨੂੰ ਇਹ ਬਦਲ ਦੇ ਰੂਪ ਦੇ ਵਿੱਚ ਚੰਗਾ ਰਾਜ ਮਿਲੂਗਾ, ਚੰਗੀਆਂ ਫੈਸਿਲਿਟੀਆਂ ਮਿਲਣਗੀਆਂ, ਕੰਦਾ ਚੰਗਾ ਸਾਨੂੰ ਹਰ ਚੀਜ਼ ਇੱਥੇ ਮਿਲੂਗੀ, ਸਾਡਾ ਦੇਸ਼, ਸਾਡਾ ਸੂਬਾ, ਖਾਸ ਕਰਕੇ ਪੰਜਾਬ ਸਾਡਾ ਖੁਸ਼ਹਾਲ ਹੋਊਗਾ। ਪਰ ਅੱਜ ਸਾਰਾ ਕੁਛ ਉਲਟ ਹੋ ਗਿਆ, ਜਿੱਥੇ ਜਿਹੜਾ ਤਕਰੀਬਨ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਦੋ ਸਾਲ ਡੇਢ ਸਾਲ ਤੱਕ ਐਮਰਜੈਂਸੀ ਲੱਗ ਜਾਏਗੀ, ਖਾਸ ਤੌਰ 'ਤੇ ਫਾਈਨਾਂਸਲੀ ਐਮਰਜੈਂਸੀ, ਕਿਉਂਕਿ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਜਿਹੜੀ ਸਰਕਾਰ ਹੁਣ ਤੱਕ ਦੋ ਸਾਲ ਦੇ ਵਿੱਚ ਚੱਕ ਚੁੱਕੀ ਹੈ। ਜਿਹੜੀ ਜਿਹੜੇ ਲੋਕ ਇਹ ਟਿੱਚਰਾਂ ਕਰਦੇ ਸੀ ਪਹਿਲਾਂ ਵੀ ਅਸੀਂ ਪੰਜਾਬ ਦੇ ਸਿਰ ਦਿਨੋਂ ਦਿਨ ਹੀ ਕਰਜ਼ਾ ਵਧ ਰਿਹਾ, ਅੱਜ ਹਫ਼ਤੇ ਦਾ ਤੁਹਾਡੇ ਕੋਲ ਮੇਰੇ ਕੋਲ ਅੰਕੜੇ ਨੇ ਵੀ ਹਰ ਹਰ ਹਫ਼ਤੇ ਸਿਰਫ ਡੇਢ ਮਹੀਨੇ ਦੇ ਵਿੱਚ ਇੱਕ ਅਪ੍ਰੈਲ ਤੋਂ ਲੈ ਕੇ ਮਈ ਦੇ ਹਾਫ ਮਈ ਤੱਕ ਦੋ ਬਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਇਹ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਲੈਣਾ ਔਰ ਲੈ ਰਹੇ ਨੇ ਰੈਗੂਲਰ। ਇੱਕ ਅਪ੍ਰੈਲ ਨੂੰ ਮੰਨ ਲਓ, ਸੱਤ ਅਪ੍ਰੈਲ ਨੂੰ, ਐਸੇ ਤਰੀਕੇ ਨਾਲ ਲਗਾਤਾਰ ਜਿਹੜਾ ਹਰ ਹਫ਼ਤੇ ਹਜ਼ਾਰ ਹਜ਼ਾਰ ਕਰੋੜ, ਦੋ ਹਜ਼ਾਰ ਕਰੋੜ, ਤਿੰਨ ਹਜ਼ਾਰ ਕਰੋੜ ਐਵੇਂ ਕਰਜ਼ਾ ਲੈ ਰਹੇ ਨੇ। ਸੱਠ ਹਜ਼ਾਰ ਕਰੋੜ ਤਾਂ ਲੈ ਚੁੱਕੇ ਨੇ। ਔਰ ਮੈਨੂੰ ਜੋ ਲੱਗ ਰਿਹਾ ਵੀ ਜਿਵੇਂ ਕਰਜ਼ਾ ਪੰਜਾਬ ਦੇ ਸਿਰ ਚੜ੍ਹ ਰਿਹਾ, ਆਉਣ ਵਾਲੇ ਸਮੇਂ 'ਚ ਪੰਜਾਬ ਦਾ ਕਰਜ਼ਾ ਨਾ ਤਾਂ ਪੰਜਾਬ ਨੂੰ ਕਰਜ਼ਾ ਮਿਲਣਾ ਔਰ ਬਲਕਿ ਜੋ ਪੰਜਾਬ ਨੇ ਕਰਜ਼ਾ ਲੈ ਲਿਆ ਇਹਦਾ ਵਿਆਜ ਵੀ ਪੰਜਾਬ ਤੋਂ ਮੋੜਨਾ ਔਖਾ ਹੋ ਜਾਣਾ। ਫਿਰ ਡਿਵੈਲਪਮੈਂਟ ਕਿੱਥੋਂ ਹੋਊਗੀ? ਲੋਕਾਂ ਦੇ ਜਿਹੜੀਆਂ ਸਹੂਲਤਾਂ ਨੇ ਲੋਕਾਂ ਲਈ, ਚਾਹੇ ਸਿਹਤ ਸਹੂਲਤਾਂ ਨੇ, ਚਾਹੇ ਆਵਾਜਾਈ ਲਈ ਸਹੂਲਤਾਂ ਨੇ, ਸੜਕਾਂ ਦੀਆਂ ਸਹੂਲਤਾਂ ਨੇ, ਸਾਨੂੰ ਐਜੂਕੇਸ਼ਨ ਦੀਆਂ ਸਹੂਲਤਾਂ ਨੇ, ਜਿੰਨੀਆਂ ਸਾਡੀਆਂ ਚਾਹੇ ਬਜ਼ੁਰਗਾਂ ਲਈ ਪੈਨਸ਼ਨਾਂ ਨੇ, ਜਿਵੇਂ ਹੁਣ ਸ਼ਗਨ ਸਕੀਮਾਂ, ਸਾਰੀਆਂ ਕੁਝ ਬੰਦ ਬੰਦ ਹੋ ਗਿਆ ਅੱਜ ਪੰਜਾਬ ਦੇ ਵਿੱਚ। ਇਹ ਸਾਰੀਆਂ ਸਹੂਲਤਾਂ ਆਉਣ ਵਾਲੇ ਸਮੇਂ 'ਚ ਬੰਦ ਹੋ ਜਾਣਗੀਆਂ ਔਰ ਜਿਹੜਾ ਸੂਬਾ ਮਾੜੇ ਹਾਲਾਤਾਂ 'ਚ ਨੂੰ ਸੂਬਾ ਗੁਜ਼ਰੇਗਾ। ਸੋ ਇਸ ਕਰਕੇ ਜਿੰਨਾ ਨੁਕਸਾਨ ਇਹ ਸਰਕਾਰ ਨੇ ਦੋ ਸਾਲ 'ਚ ਕਰਨਾ, ਮੈਨੂੰ ਨਹੀਂ ਲੱਗਦਾ ਵੀ ਉਹ ਨੁਕਸਾਨ ਦੀ ਅਸੀਂ ਪੂਰਤੀ ਕਰ ਲਾਂਗੇ ਜਿੰਨਾ ਕਿ ਨੁਕਸਾਨ ਸਰਕਾਰ ਕਰ ਰਹੀ ਹੈ।
ਸੱਠ ਹਜ਼ਾਰ ਕਰੋੜ ਦੀ ਗੱਲ ਕੀਤੀ ਕਰਜ਼ੇ ਦੀ, ਸਰਕਾਰ ਤਾਂ ਲੋਕਾਂ ਨੂੰ ਬਿਜਲੀ ਮੁਫਤ ਦੇ ਰਹੀ ਹੈ ਅਤੇ ਹੋਰ ਸਹੂਲਤਾਂ ਦੇ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਬਿਜਲੀ ਸਹੂਲਤ ਦੇ ਰਹੀ ਹੈ ਲੋਕਾਂ ਨੂੰ, ਜੋ ਹਜੇ ਤਾਂ ਹੋਰ ਬਹੁਤ ਸਹੂਲਤਾਂ ਦੀ ਗੱਲ ਕੀਤੀ ਹੈ। ਜੇ ਸਰਕਾਰ ਨੇ ਕਿਸੇ ਵੀ ਵਰਗ ਨੂੰ ਸਹੂਲਤ ਦੇਣੀ ਹੈ ਤਾਂ ਸਰਕਾਰ ਨੂੰ ਇਨਕਮ ਦੇ ਸੋਰਸ ਵੀ ਚਾਹੀਦੇ ਨੇ, ਸਰਕਾਰ ਨੂੰ ਇਨਕਮ ਦੇ ਸੋਰਸ ਬਣਾਉਣੇ ਵੀ ਚਾਹੀਦੇ ਨੇ। ਅੱਜ ਸਰਕਾਰ ਜਿਹੜੀ ਹੈ ਇਨਕਮ ਦੇ ਸੋਰਸ ਬਣਾ ਨਹੀਂ ਰਹੀ, ਬਲਕਿ ਦੂਜਾ ਜਿਹੜਾ ਗੱਲਾਂ ਇਹ ਪਹਿਲਾਂ ਕਰਦੇ ਸੀ, ਟਿੱਚਰਾਂ ਕਰਦੇ ਸੀ ਵੀ ਸਾਨੂੰ ਤਾਂ ਸਿਕਿਉਰਿਟੀ ਤੋਂ ਬਿਨਾਂ ਅਸੀਂ ਚੱਲਾਂਗੇ ਸਮਾਜ ਦੇ ਵਿੱਚ, ਅਸੀਂ ਜੀ ਇਹ ਇਹ ਵੀ ਆਈ ਪੀ ਕਲਚਰ ਬਿਲਕੁਲ ਖਤਮ ਕਰਾਂਗੇ, ਜਾਂ ਜਿਹੜੀਆਂ ਇਹ ਫੋਟੋਆਂ ਲਾ ਰਹੇ ਹਾਂ ਜੀ, ਇਹ ਅਸੀਂ ਬਿਲਕੁਲ ਫੋਟੋਆਂ ਫਲਾਣੇ ਦੀ ਅਸੀਂ ਉਦਘਾਟਨ ਮਜ਼ਦੂਰਾਂ ਤੋਂ ਕਰਾਵਾਂਗੇ।
ਵੀ ਆਈ ਪੀ ਕਲਚਰ।
ਅੱਜ ਉਦਘਾਟਨ ਵੀ ਐਮ ਐਲ ਏ ਕਰ ਰਹੇ ਨੇ, ਅੱਜ ਉਦਘਾਟਨ ਵੀ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਅੱਜ ਮੁੱਖ ਮੰਤਰੀ ਸਾਹਿਬ ਦੀ ਫੋਟੋ ਵੀ ਹਰ ਇੱਕ ਜਿਹੜੀ ਹੈ ਲਿਫਾਫੇ ਦੇ ਉੱਤੇ, ਹਰ ਝੋਲੇ ਦੇ ਉੱਤੇ, ਹਰ ਚੀਜ਼ ਦੇ ਉੱਤੇ ਲੱਗ ਰਹੀ ਹੈ। ਅੱਜ ਕਰੋੜਾਂ ਰੁਪਈਆ ਆਟੇ ਦੀ ਪਸਾਈ 'ਤੇ ਵੀ ਲੱਗ ਰਿਹਾ, ਠੀਕ ਹੈ। ਸੋ ਇਸ ਕਰਕੇ ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਅੱਜ, ਇਹ ਸਾਰੀਆਂ ਗੱਲਾਂ ਇਹਨਾਂ ਦੀਆਂ ਝੂਠੀਆਂ ਨਿਕਲੀਆਂ ਔਰ ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ ਵੀ ਇਹ ਜੁਮਲਿਆਂ ਦੀ ਸਰਕਾਰ ਹੈ। ਇਹ ਲੋਕਾਂ ਨੂੰ ਜੁਮਲਾ ਦਿਖਾ ਕੇ, ਝੂਠ ਬੋਲ ਕੇ, ਗੁੰਮਰਾਹ ਕਰਕੇ ਲੋਕਾਂ ਨੂੰ ਪ੍ਰਚਾਰ ਕਰ ਰਹੇ ਨੇ। ਜਿਹੜੀ ਨੌਕਰੀਆਂ ਦੀ ਗੱਲ ਜਿਵੇਂ ਕੀਤੀ ਆ, ਤੁਸੀਂ ਦੇਖ ਲਓ ਨੌਕਰੀਆਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਜਿਹੜੀ ਨੌਕਰੀ ਜੇ ਕਿਸੇ ਨੂੰ ਮਿਲੀ ਤਾਂ ਉਹਦੇ ਵਿੱਚ ਜ਼ਿਆਦਾਤਰ ਗਿਣਤੀ ਹਰਿਆਣੇ ਦੀ ਹੈ, ਹਰਿਆਣੇ ਤੋਂ ਵੀ ਜ਼ਿਆਦਾਤਰ ਗਿਣਤੀ ਕਰਨਾਲ ਜ਼ਿਲ੍ਹੇ ਦੀ ਹੈ। ਹੁਣ ਉਹਦੇ ਵਿੱਚ ਤੁਸੀਂ ਹਿਸਾਬ ਲਾ ਦੇ, ਕਰਨਾਲ ਜ਼ਿਲ੍ਹੇ 'ਚ ਜੋ ਲੋਕ ਦੱਸ ਰਹੇ ਨੇ ਵੀ ਕਰਨਾਲ ਜ਼ਿਲ੍ਹੇ 'ਚ ਸ਼ਾਇਦ ਮੁੱਖ ਮੰਤਰੀ ਸਾਹਿਬ ਦੀ ਸ਼ਾਦੀ ਹੋਈ ਹੈ, ਵੀ ਉੱਥੇ ਕੋਈ ਉਹਨਾਂ ਦੇ ਲਿੰਕ ਬਣ ਗਏ, ਉੱਥੋਂ ਲੋਕ ਆ ਕੇ ਇੱਥੇ ਪੰਜਾਬ ਦੇ ਵਿੱਚ ਭਰਤੀ ਹੋ ਗਏ। ਔਰ ਜਿਹੜੇ ਭਰਤੀ ਹੋਏ, ਅਸੀਂ ਸਕੂਲਾਂ 'ਚ ਜਾ ਕੇ ਦੇਖਿਆ ਜਾਂ ਅਸੀਂ ਹੋਰ ਆਲੇ ਦੁਆਲੇ ਦੇਖ ਰਹੇ ਹਾਂ, ਉਹਨਾਂ ਨੂੰ ਤਾਂ ਪੰਜਾਬੀ ਪੜ੍ਹਨੀ ਨਹੀਂ ਆ ਰਹੀ, ਨਾ ਉਹ ਪੰਜਾਬੀ ਸਾਈਨ ਕਰਦੇ ਨੇ। ਉਹ ਸਾਰੇ ਲੋਕ ਇੱਥੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਬੇਰੁਜ਼ਗਾਰ ਘੁੰਮ ਰਹੇ ਨੇ। ਪੰਜਾਬ ਦੇ ਨੌਜਵਾਨ ਆ ਜਿਹੜਾ ਉਹ ਨੌਕਰੀਆਂ ਦੀ ਤਲਾਸ਼ ਦੇ ਵਿੱਚ ਦਰ ਦਰ ਠੋਕਰਾਂ ਖਾ ਰਹੇ ਨੇ, ਇਹ ਦੂਜੇ ਸਟੇਟਾਂ ਦੇ ਲੋਕਾਂ ਨੂੰ ਨੌਕਰੀ ਦੇ ਰਹੇ ਨੇ। ਮੈਂ ਤਾਂ ਸਮਝਦਾ ਅੱਜ ਪੰਜਾਬ ਗੌਰਮੈਂਟ ਨੂੰ ਇੱਕ ਮਤਾ ਪਾਸ ਕਰਨਾ ਚਾਹੀਦਾ ਵੀ ਜਿਹੜੀਆਂ ਸਟੇਟਾਂ ਸਾਨੂੰ ਉਸ ਸਟੇਟ ਦੇ ਵਿੱਚ ਜਾ ਕੇ ਪ੍ਰੋਪਰਟੀ ਨਹੀਂ ਅਸੀਂ ਖਰੀਦ ਸਕਦੇ, ਤਾਂ ਉਹਨਾਂ ਸਟੇਟਾਂ 'ਤੇ ਵੀ ਰੋਕ ਲੱਗਣੀ ਚਾਹੀਦੀ ਵੀ ਉਹ ਪੰਜਾਬ ਦੇ ਵਿੱਚ ਵੀ ਆ ਕੇ ਉਹ ਲੋਕ ਜਿੱਥੇ ਅਸੀਂ ਨਹੀਂ ਖਰੀਦ ਸਕਦੇ, ਉਹ ਪੰਜਾਬ ਦੇ ਵਿੱਚ ਵੀ ਆ ਕੇ ਕਿਸੇ ਕਿਸਮ ਦੀ ਜਿਹੜੀ ਆ ਪ੍ਰੋਪਰਟੀ ਨਹੀਂ ਖਰੀਦ ਸਕਦੇ। ਉਹਨਾਂ 'ਤੇ ਬਿਲਕੁਲ ਇਹ ਪੰਜਾਬ ਸਰਕਾਰ ਨੂੰ ਮਤਾ ਪਾਸ ਕਰ ਦੇਣਾ ਚਾਹੀਦਾ ਔਰ ਸੈਂਟਰ ਕੋਲ ਵੀ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਬਣਨ, ਉਹਨਾਂ ਨੂੰ ਉੱਥੇ ਮੰਗ ਇਹ ਉਠਾਉਣੀ ਚਾਹੀਦੀ ਹੈ ਵੀ ਜਾਂ ਤਾਂ ਦੇਖੋ ਜ ਪੂਰੇ ਭਾਰਤ ਦੇ ਵਿੱਚ ਕੋਈ ਕਿਤੇ ਵੀ ਜਾ ਕੇ ਖਰੀਦੇ ਵੇਚੇ, ਜਾਂ ਜਿਹੜੀ ਜਿਹੜੀ ਸਟੇਟ ਦੇ ਲੋਕ ਜਿਹੜੀ ਸਟੇਟ ਦੇ ਉੱਤੇ ਜਿਹੜੀ ਸਰਕਾਰ ਪਾਬੰਦੀ ਲਾਉਂਦੀ ਹੈ, ਉਸ ਸਟੇਟ ਦੀ ਉਸ ਸਟੇਟ ਦੇ ਵਿੱਚ ਦੂਜੀ ਸਟੇਟ ਦੇ ਵਿੱਚ ਵੀ ਪਾਬੰਦੀ ਲੱਗਣੀ ਚਾਹੀਦੀ ਹੈ, ਉਹ ਲੋਕ ਵੀ ਆ ਕੇ ਇੱਥੇ ਖਰੀਦ ਨਾ ਸਕਣ। ਸੋ ਇਸ ਕਰਕੇ ਮੈਂ ਸਮਝਦਾ ਅੱਜ ਪਾਲਿਸੀਆਂ 'ਚ ਸੁਧਾਰ ਕਰਨ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਆਪਣੀ ਪਾਰਟੀ ਪਛਾਣਨ ਦੀ ਲੋੜ ਹੈ, ਤਾਂ ਹੀ ਸਾਡੇ ਸਮਾਜ ਚੰਗਾ ਬਣ ਸਕਦਾ, ਤਾਂ ਹੀ ਜਿਹੜੀਆਂ ਕਿ ਚੰਗੀਆਂ ਸਹੂਲਤਾਂ ਜਿਹੜੀਆਂ ਲੈ ਸਕਦੇ ਹਾਂ।